ਤਿੰਨ ਸੂਈਆਂ, ਤਿੰਨ ਗੱਭਣਾਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਪੈਂਦੀ ਆ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਵਹਿੜਾਂ ਵੇਖ ਰਹੇ ਆ, ਛੇ ਨਗ ਆ, ਛੇ ਦੇ ਛੇ ਹੀ ਸੇਲ ਆ, ਜਿਨ੍ਹਾਂ ਦੇ ਵਿੱਚ ਤਿੰਨ ਤਾਜ਼ੀਆਂ ਸੂਈਆਂ ਵਹਿੜਾਂ, ਤਿੰਨ ਗੱਭਣਾਂ ਆ। ਪਹਿਲਾ ਜੋੜਾ ਸੂਈਆਂ ਸਵਾਈਆਂ ਵਹਿੜਾਂ ਦਾ, ਇੱਕ ਇੱਧਰ ਲਾਸਟ ਵਹਿੜ ਆ, ਇਹ ਵੀ ਸੂਈ ਸਵਾਈ ਆ।
ਬਾਕੀ ਆਏਗਾ ਸਿੱਧਾ ਪਿਆ ਬਾਈ ਮੋੜ ਉੱਤੇ।
ਤਿੰਨ ਗੱਭਣ ਜਾਨਵਰ, ਤਿੰਨ ਤਾਜ਼ੇ ਸੂਏ ਸਵਾਏ, ਛੇ ਪਸ਼ੂ ਆ। ਇਨਫੋਰਮੇਸ਼ਨ ਲੈ ਦਿੰਨਾ, ਪੁੱਛ ਲੈਨੇ ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸ ਦੇ,
ਨਾਮ ਬਾਈ ਤਾਰਾ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦੇ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਇਹ ਤੋਂ ਸ਼ੁਰੂ ਕਰ ਲਾਂ।
ਇਹ ਪਹਿਲੇ ਸੂਏ ਸੂਈ ਆ ਵੈੜ ਬਾਈ, ਜਰਸੀ, ਕੱਲ੍ਹ ਦੀ ਸੂਈ ਵੀ ਆ। ਦੋ ਚਵਾਈਆਂ ਹੋ ਗਈਆਂ, ਯਾਨੀ ਕਿ ਸੱਤ ਅੱਠ ਲੀਟਰ ਬੋਲਾ ਤਿਆਰ ਆ।
ਕਿੰਨਾ ਕੁ ਪਿਆ ਜੀ?
ਦੁੱਧ ਬਾਈ ਪਿਆ ਜੂ ਸੋਲਾਂ ਸਤਾਰਾਂ ਲੀਟਰ।
ਕੱਢ ਬਾਹਰ ਨੂੰ। ਆ ਦੋਸਤੋ, ਕੱਲ ਦੀ ਵਹਿੜ ਸੂਈ ਹੈ, ਤਾਜੀ ਸੂਈ ਹੈ, ਮਗਰੇ ਤੇ ਵੱਛਾ।
ਨਹੀਂ ਵੱਛੀ, ਮਗਰ ਵੱਛੀ ਆ
ਅੱਛਾ, ਵੱਛੀ ਹੈ। ਸੱਤ ਅੱਠ ਕਿਲੋ ਬੌਲਾ ਤਿਆਰ ਹੋਊਗਾ। ਦੋ ਚਵਾਈਆਂ ਬਾਈ ਕਹਿੰਦਾ ਕੀਤੀਆਂ, ਕੱਲ ਸ਼ਾਮ ਨੂੰ ਚਵਾਈ ਕੀਤੀ ਆ, ਸੁਬਾਹ ਚਵਾਈ ਕੀਤੀ ਆ, ਦੋ ਚਵਾਈਆਂ ਇਹਦੀਆਂ ਹੋ ਗਈਆਂ। ਸੱਤ ਅੱਠ ਕਿਲੋ ਤਿਆਰ ਆ, ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਪਿਆ ਜੂਗੀ, ਮਗਰੇ ਤੇ ਵੱਛੀ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਬਾਰਾਂ ਇੱਕ ਵਜੇ ਦਾ, ਸਮਾਂ ਜ਼ਰੂਰ ਨੋਟ ਕਰ ਲਿਓ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਬੌਲੇ ਨਾਲ ਭਰ ਲੈਣਾ। ਜਿੰਨਾ ਦੁੱਧ ਬਾਈ ਦਸ ਬੌਲਾ ਦੱਸਦਾ ਨੈਟ ਤਿਆਰ ਹੋਊ। ਗੁਲਾਬੀ ਥਾਣ, ਹੱਥ ਦੀ ਚਵਾਈ ਵਾਲੇ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਕਿੰਨੇ ਦੀ ਬਾਈ?
ਬਾਈ। ਉਹਦਾ ਮੁੱਲ ਕੋਈ ਬਾਹਠ ਕਰਾ ਲੇ, ਕੋਈ ਪੈਂਹਠ ਕਰਾ ਲੇ, ਜਮਾਂ ਲੈਣ ਦੇ ਉਨਾਹਠ ਹਜ਼ਾਰ ਦੀ।
ਮੁੱਲ ਬਾਹਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਉਨਾਹਠ ਹਜ਼ਾਰ ਦੀ ਦੇ ਦੇਣੀ ਆ।
ਚਲੋ ਕੋਈ ਨੀ।
ਮਗਰੇ ਤੇ ਵੱਛੀ ਆ, ਭਾਵੇਂ ਦੋ ਟਾਈਮ ਚਾਰ ਟਾਈਮ ਅਗਲਾ ਚੋ ਕੇ ਲੈ ਜਾਓ। ਹਜ਼ਾਰ ਘੱਟ ਸੱਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ, ਉਨਾਹਠ ਹਜ਼ਾਰ ਦੀ। ਦੋ ਨੰਬਰ ਤੇ ਆ ਜਾ।
ਇਹ ਵੀ ਪਹਿਲੇ ਸੂਏ ਸੂਈ ਵੈੜ ਬਈ।
ਹੂੰ
ਇਹਦੇ ਥੱਲੇ ਵੀ ਬੋਲਾ ਅੱਠ ਲੀਟਰ ਬੋਲਾ ਤਿਆਰ ਆ ਪੂਰਾ, ਬੱਚੇ ਨੂੰ ਚੰਘਾ ਕੇ।
ਅੱਛਾ, ਠੀਕ ਆ।
ਬਾਕੀ ਆਰਾਮ ਦੀ ਸਾਂਭ ਨਾਲ ਵੇਖ ਲੈਂਦਾ ਬਾਈ।
ਕਿੰਨਾ ਕੁ ਪੈ ਜੂ?
ਦੁੱਧ ਬਾਈ ਪਿਆ ਜੂਗੀ ਪੰਦਰਾਂ ਲੀਟਰ ਤਾਂ ਪਿਆਉਣਾ ਚਾਹੀਦਾ, ਹੱਕ ਹੈ ਇਹਦਾ।
ਪਹਿਲਣ
ਪਹਿਲਣ ਹਾਂ ਬਾਈ।
ਬਿਨਾਂ ਬੱਚੇ ਤੋਂ ਅੱਠ ਹੈ।
ਬੱਚਾ ਛੱਡ ਕੇ ਬਾਈ, ਬੱਚਾ ਛੱਡ ਕੇ, ਬੱਚਾ ਛੱਡ ਕੇ ਹੀ ਉਹਦਾ।
ਅੱਛਾ ਅੱਛਾ, ਬੱਚਾ ਛੱਡ ਕੇ ਬੱਚੇ।
ਹਾਂ, ਉਹ ਤਾਂ ਦਸ ਦਸ ਹੋਊਗਾ।
ਦੋਸਤੋ, ਬਿਨਾਂ ਬੱਚੇ ਤੋਂ ਤਾਂ ਬਾਈ ਕਹਿੰਦਾ ਦਸ ਕਿਲੋ ਹੋਊ ਜਰਸੀ ਥੱਲੇ ਬੌਲਾ। ਦੋ ਚਵਾਈਆਂ ਕੀਤੀਆਂ ਬਿਨਾਂ ਬੱਚੇ ਤੋਂ, ਬਾਈ ਕਹਿੰਦਾ ਕਹਿਣਾ ਮੈਂ ਇੰਨਾ ਦਸ ਕਿਲੋ ਬੌਲਾ ਹੋਊ। ਜੇ ਬੱਚੇ ਨੂੰ ਮੂੰਹ ਵੀ ਨਹੀਂ ਲਵਾਉਣਾ, ਤੁਸੀਂ ਕੱਲਾ ਬੌਲਾ ਜੋਖਣਾ, ਦਸ ਕਿਲੋ ਬੌਲਾ ਕੰਡੇ ਵਾਲਾ ਹੋਊ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ।
ਫਿਰ ਤਾਂ ਬੌਲਾ ਬਹੁਤ ਆ ਦਸ ਕਿਲੋ। ਇਹਦੇ ਥੱਲੇ ਵੀ ਬਾਈ ਕਹਿੰਦਾ ਬਿਨਾਂ ਬੱਚੇ ਤੋਂ ਦਸ ਕਿਲੋ ਬੌਲਾ ਹੋਊਗਾ, ਯਾਨੀ ਕਿ ਬੱਚੇ ਨੂੰ ਕਿਲੋ ਸੁਬਾਹ ਬੌਲਾ ਛੱਡ ਕੇ, ਕਿਲੋ ਸ਼ਾਮ ਨੂੰ ਛੱਡ ਕੇ, ਉਵੇਂ ਬਾਈ ਕਹਿੰਦਾ ਚਾਰ ਚਾਰ ਕਿਲੋ ਮੈਂ ਦੱਸਿਆ। ਜੇ ਬੱਚੇ ਨੂੰ ਨਾ ਪਿਆਉਣਾ ਹੋਵੇ ਫਿਰ ਦਸ ਕਿਲੋ ਦੋਵਾਂ ਥੱਲੇ ਬੌਲਾ ਕੰਡੇ ਵਾਲਾ ਤਿਆਰ ਹੈ। ਤੜਕੇ ਹੱਥ ਨੇ ਦੋ ਟਾਈਮ ਚਾਰ ਟਾਈਮ ਅਗਲਾ ਬੌਲਾ ਕੰਡੇ ਤੇ ਜੋਕ ਕੇ ਲੈ ਜੇ। ਪੰਦਰਾਂ ਸੋਲਾਂ ਕਿਲੋ ਹੀ ਬਾਈ ਦੱਸਦਾ ਆ ਪਿਆ ਜੂ ਪਹਿਲਾਂ ਨਾ। ਬਾਕੀ ਅੱਗੇ ਭਰਾਵੋ ਤੁਹਾਡੀ ਸੇਵਾ ਸੰਭਾਲ ਆ, ਜੇ ਕੋਈ ਵੱਧ ਕਰ ਲੂਗਾ, ਵੱਧ ਦਾਣਾ ਦੱਪਾ ਪਾ ਲੂਗਾ।
ਤਾਂ ਦੁੱਧ ਤਾਂ ਬਾਈ ਸੇਵਾ ਨੇ ਸੇਵਾ ਨਾਲ ਹੀ ਕੱਢਣਾ ਇਹਨਾਂ ਨੇ, ਕਿਉਂ ਐਵੇਂ ਆਪਣੇ ਕਹਿਣ ਤੇ ਵੀ ਅਗਲੇ ਨੇ ਲੈਣੀ ਨਹੀਂ ਹੁੰਦੀ, ਲੈਣੀ ਤਾਂ ਆਪਦੀ ਸਮਝ ਨਾਲ।
ਹੂੰ ਹਾਂ,
ਆਪਾਂ ਤਾਂ ਇਹੀ ਕਹਿੰਦੇ ਵੀ ਆਪਦੀ ਸਮਝ ਨਾਲ ਲਓ ਚੀਜ਼।
ਕਿੰਨੇ ਦੀ ਜਾਇਜ਼ ਆ ਵੇਚਣ ਵਾਲੀ ਗੱਲ ਆ?
ਬਾਈ ਇਹਦਾ ਮੁੱਲ ਪਚਵੰਜਾ ਕਰਾ ਲਾ, ਸਤਵੰਜਾ ਕਰਾ ਲਾ, ਜਮਾ ਲੈਣ ਦੇਣ ਤਰਵੰਜਾ ਪੰਜ ਸੌ ਦੀ।
ਮੁੱਲ ਪਚਵੰਜਾ ਸਤਵੰਜਾ ਜਿੰਨਾ ਮਰਜ਼ੀ ਕਰਾ ਲਓ, ਸਾਢੇ ਤਰਵੰਜਾ ਹਜ਼ਾਰ ਦੀ ਦੋ ਨੰਬਰ ਦੇ ਦੇਣੀ ਆ। ਜਾਇਜ਼ ਜਿਹਾ ਭਾ, ਵਿੱਚੋਂ ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ। ਮਾਣ ਤਾਣ ਇੱਕ ਨੰਬਰ ਜਰਸੀ ਚੋਂ ਵੀ ਹੋ ਜੂ, ਦੋ ਨੰਬਰ ਚੋਂ ਵੀ ਹੋ ਜੂ, ਭਾ ਜਾਇਜ਼ ਹੀ ਆ, ਮਾਣ ਤਾਣ ਹੋ ਜੂ। ਤਿੰਨ ਨੰਬਰ ਬਾਰੇ ਦੱਸ
ਇਹ ਦੂਜੇ ਸੂਏ ਸੂਈ ਆ ਵੈੜ ਬਾਈ, ਇਹ ਵੀ ਅੱਜ ਹੀ ਸੂਈ ਆ ਸੁਬਾ, ਜੇਰ ਜੂਰ ਪੈ ਗਈ, ਸਾਰਾ ਕੁ ਓਕੇ ਆ, ਵੀਡੀਓ ਪਈ ਆ, ਜੇਰ ਵੀ ਅਜੇ ਆਪਣੀ ਪਈ ਆ ਰੱਖੀ ਬਾਈ।
ਸਮਾਂ। ਠੀਕ ਹੈ, ਜੇਰ ਪੈ ਗਈ, ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਪਿਆ ਜੂਗੀ ਸਤਾਰਾਂ ਲੀਟਰ ਖੁੱਲਾ, ਕਹਿਣ ਨੂੰ ਅਠਾਰਾਂ ਕਿਹੜਾ ਵੀਹ ਕਿਹੜਾ, ਜਿਹੜੇ ਹਿਸਾਬ ਨਾਲ ਲੇਵਾ।
ਠੀਕ ਹੈ, ਦੁੱਧ ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਲੇਵਾ, ਮਤਲਬ ਲੇਵਾ ਵੱਡਾ ਵਿਖਾਉਂਦੀ ਹੈ, ਉਹ ਹਿਸਾਬ ਨਾਲ ਸਤਾਰਾਂ ਕਹਿ ਲਓ, ਬਾਈ ਕਹਿੰਦਾ ਭਾਵੇਂ ਅਠਾਰਾਂ ਕਹਿ ਲਓ, ਸਤਾਰਾਂ ਮੰਨ ਕੇ ਸੌਦਾ ਕਰ ਲਓ। ਸਤਾਰਾਂ ਬਾਈ ਕਹਿੰਦਾ ਖੁੱਲਾ ਪਿਆ ਜੂ, ਅੱਜ ਹੀ ਸੂਈ ਆ, ਲੇਵਾ ਪੂਰਾ ਵੱਡਾ, ਡਬਲ ਮੋਟੇ ਮੋਟੇ ਥਾਣ ਆ, ਹੱਥ ਦੀ ਚਵਾਈ ਵਾਲੇ। ਬਾਕੀ ਤੁਸੀਂ ਵੇਖ ਹੀ ਰਹੇ ਆ, ਮੂਹਰਲੇ ਥਾਨ ਤੋਂ ਫੁੱਟ ਵਾਂਗੂ ਲੇਵਾ ਅੱਗੇ ਧੋਨੀ ਵਾਲੇ ਪਾਸੇ ਨੂੰ ਫਿਰਦਾ। ਲੈ ਚੱਲ ਬਾਈ ਬੌਲਾ।
ਬੋਲਾ ਚਾਰ ਲੀਟਰ ਕੱਢਿਆ ਬਾਈ ਇਹਦਾ।
ਠੀਕ ਹੈ, ਚਾਰ ਲੀਟਰ ਬਾਈ ਕਹਿੰਦਾ ਬੌਲਾ ਕੱਢਿਆ, ਅੱਜ ਹੀ ਸੂਈ ਆ, ਤਾਜੀ ਸੂਈ ਆ, ਹਵਾਨਾ ਖਾਲੀ ਨਹੀਂ ਕੀਤਾ ਕਿਉਂਕਿ ਪਹਿਲੀ ਚਵਾਈ ਕੀਤੀ ਕਰਕੇ, ਤੇ ਦੁਪਹਿਰੇ ਵੀਡੀਓ ਬਣਾ ਰਹੇ ਆ। ਬੌਲਾ ਇਹਦਾ ਚਾਰ ਕਿਲੋ ਕੱਢਿਆ ਵਾ, ਸ਼ਾਮ ਦੀ ਚਵਾਈ ਚ ਅਜੇ ਅੱਧਾ ਦਿਨ ਪਿਆ, ਦੁਪਹਿਰੇ ਬਾਰਾਂ ਇੱਕ ਵਜੇ ਵੀਡੀਓ ਬਣਾ ਰਹੇ।
ਮਗਰ ਇਹਦੇ ਇਹਦੇ ਵੀ ਵੱਛੀ ਆ ਬਾਈ।
ਮਗਰ ਇਹਦੇ ਵੀ ਵੱਛੀ ਆ, ਫੀਮੇਲ ਕਾਫ ਬਛੜੀ, ਥਣ ਬਹੁਤ ਚੰਗਾ, ਮੋਟਾ ਜਾਨ ਵਾਲਾ, ਨਾੜਾਂ ਨਾਲ ਲੇਵਾ ਸਾਰਾ ਭਰਿਆ ਪਿਆ, ਵੈੜ ਬਹੁਤ ਚੰਗੀ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਕਿੰਨੇ ਦੀ ਜਾਇਜ਼ ਆ ਵੇਚਣ ਵਾਲੀ?
ਬਾਈ ਇਹਦਾ ਮੁੱਲ ਕੋਈ ਸੱਠ ਕਰਾ ਲੇ, ਬਾਹਠ ਕਰਾ ਲੇ, ਜਮਾਂ ਲੈਣ ਦੇਣ ਸਤਵੰਜਾ ਪੰਜ ਸੌ ਦੀ।
ਸਾਢੇ ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਮੁੱਲ ਸੱਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਸਾਢੇ ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਮੈਂ ਵੈੜ ਦੇ ਦੇਣੀ ਆ। ਜੈ ਜੀ ਮੁੱਲ ਆ ਯਾਰ, ਦੁੱਧ ਸਤਾਰਾਂ ਅਠਾਰਾਂ ਪਿਆ ਨਾ, ਚਾਰ ਕਿਲੋ ਤਾਂ ਬਾਈ ਕਹਿੰਦਾ ਬੌਲੇ ਬੌਲਾ ਕੱਢ ਲਿਆ ਹਵਾਨੇ ਚੋਂ, ਮਗਰ ਵੀ ਵੱਛੀ ਆ, ਪਹਿਲੀ ਚਵਾਈ ਕੀਤੀ ਕਰਕੇ ਬਾਈ ਕਹਿੰਦਾ ਖਾਲੀ ਨਹੀਂ ਕੀਤੀ ਐ। ਤੇ ਆ ਜਾ
ਇਹ ਵੀ ਦੂਜੇ ਸੂਏ ਸੂੰਦੀ ਵੈੜ ਬਾਈ, ਸਮਾਂ ਲੈ ਜੂ ਦੋ ਤੋਂ ਚਾਰ ਦਿਨ ਬਸ ਬਾਈ, ਤਿਆਰੀਆਂ 'ਚ ਹੀ ਹੈ।
ਸਮਾਂ ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਬਾਈ ਇਹਦਾ ਪਿਛਲੇ ਸੂਏ ਦੀ ਚੋਇਆ, ਉਹ ਕਹਿੰਦੇ ਵੀਹ ਲੀਟਰ ਚੋਇਆ, ਆਪਾਂ ਅਠਾਰਾਂ ਲੀਟਰ ਮੰਨ ਕੇ ਲਈ ਹੈ।
ਠੀਕ ਹੈ, ਕੱਢ ਬੰਨ।
ਉਹ ਅਠਾਰਾਂ ਪਿਆ ਜੇ ਵੀਹ ਪਿਆ ਜੇ, ਉਹ ਅਗਲੇ ਦੀ ਕਿਸਮਤ ਆ।
ਬਾਈ ਕਹਿੰਦਾ ਅਠਾਰਾਂ ਪਿਆ ਜੇ, ਵੀਹ ਪਿਆ ਜੇ, ਉਹ ਅੱਗੇ ਦੀ ਅਗਲੇ ਦੀ ਸੇਵਾ ਸੰਭਾਲ ਆ। ਵੈੜ ਦਾ ਕੱਦ ਵੱਡਾ ਹੀ ਆ, ਬਾਕੀ ਤੁਸੀਂ ਵੇਖ ਹੀ ਰਹੇ ਆ। ਸੋਹਣਾ ਬੋਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਲੇਵਾ ਭਾਂਡਾ ਵੀ ਸੋਹਣਾ ਖੁੱਲਾ ਵੱਡਾ ਹਵਾਨਾ, ਚਾਰ ਹੀ ਥਾਣ ਆ, ਕੋਈ ਫੂਟ ਛਾਂਗ ਹੈ ਨਹੀਂ। ਬਾਕੀ ਵਾਲ ਢਿੱਲਾਂ ਹਜੇ ਬਾਕੀ ਆ। ਦਿਨ ਕਿੰਨੇ ਪਏ ਆ?
ਬਾਈ ਦਿਨ ਲਓ ਦੋ ਤੋਂ ਤਿੰਨ ਦਿਨ ਬਸ।
ਤਿਆਰ ਹੀ ਮੰਨੋ ਤੁਸੀਂ। ਬਾਈ ਕਹਿੰਦਾ ਦੋ ਤਿੰਨ ਦਿਨ ਮਸਾਂ ਹੀ ਲਊਗੀ, ਤਿਆਰ ਹੀ ਮੰਨੋ। ਲੇਵਾ ਸੋਹਣਾ ਵੱਡਾ ਡਬਲ ਆ, ਪੱਡਾਂ 'ਚ ਫਸਿਆ ਪਿਆ, ਥਣ ਸੋਹਣੇ ਹੱਥ ਦੀ ਚੁਆਈ ਵਾਲੇ, ਗੈਪ 'ਚ ਨਿਕੜਵੇਂ ਕੱਲੇ ਕੱਲੇ ਲੱਗੇ। ਕਿੰਨੇ ਦੀ ਬਾਈ?
ਇਹਦਾ ਬਾਈ ਮੁੱਲ ਕੋਈ ਸਤਾਹਠ ਕਰਾ ਲੇ, ਕੋਈ ਸੱਤਰ, ਜੇ ਮੁੱਲ ਕਰਾਉਣਾ ਤਾਂ ਸੱਤਰ ਹਜ਼ਾਰ ਆ, ਜਮਾ ਲੈਣ ਦੇਣ ਪੈਂਹਠ ਹਜ਼ਾਰ ਦੀ ਬਾਈ।
ਅੱਗੇ ਆ ਜਾ।
ਇਹ ਵੀ ਦੂਜੇ ਸੂਏ ਸੂੰਦੀ ਵੈੜ ਬਾਈ।
ਹੂੰ
ਇਹਦਾ ਪਲੂਣ ਦਾ ਰਿਕਾਰਡ ਆ ਅਠਾਰਾਂ ਲੀਟਰ ਦਾ।
ਠੀਕ ਆ।
ਬੰਦਾ ਕਹਿੰਦਾ ਅਠਾਰਾਂ ਲੀਟਰ, ਅਗਲੇ ਨੇ ਆਪਾਂ ਨੂੰ ਗਾਰੰਟੀ ਦਿੱਤੀ ਆ, ਪਰ ਆਪਾਂ ਕਹੀਂ ਗਾਰੰਟੀ ਨਹੀਂ ਦੇਣੀ ਗਾ।
ਹੂੰ
ਗਾਂ ਅਗਲਾ ਕਹਾ ਆਪਾਂ ਗਾਰੰਟੀ ਦੇ ਦਿੰਦੇ, ਮੁੜ ਕੇ ਝਮੇਲੇ ਵਾਲਾ ਕੰਮ ਆ ਬਾਈ।
ਸਹੀ ਆ।
ਦੁੱਧ ਪਿਆਉਣਾ ਹੁੰਦਾ ਪਸ਼ੂ ਨੇ ਸੇਵਾ ਨਾਲ।
ਦਿਨ ਕਿੰਨੇ ਲੈ ਜਾਊ?
ਦਿਨ ਬਾਈ ਲਊਗੀ ਇਹ ਚਾਰ ਦਿਨ, ਇਹਦੇ ਤਰੀਕ ਮੁਤਾਬਕ ਰਹਿੰਦੇ ਆ ਜੀ।
ਚਾਰ ਦਿਨ ਡੇਟ ਮੁਤਾਬਕ ਕੱਚੀ ਆ, ਬਹੁਤ ਸੋਹਣੀ ਵੱਛੀ ਆ। ਦੂਜਾ ਸੂਆ, ਅਠਾਰਾਂ ਲੀਟਰ ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ ਚੋਇਆ ਅਠਾਰਾਂ ਦੀ। ਬਾਈ ਕਹਿੰਦਾ ਅਗਲੇ ਨੇ ਸਾਨੂੰ ਗਾਰੰਟੀ ਦਿੱਤੀ, ਅਗਲਾ ਕਹਿੰਦਾ ਭਾਵੇਂ ਗਾਂਹ ਵੀ ਗਾਰੰਟੀ ਦੇ ਦੇ, ਪਰ ਬਾਈ ਕਹਿੰਦਾ ਆਪਾਂ ਗਾਰੰਟੀਆਂ ਵਾਲੇ ਪਾਸੇ ਪੈਂਦੇ ਨਹੀਂ। ਉਹ ਤੁਹਾਨੂੰ ਵੀ ਪਤਾ ਹਨਾ, ਗਾਰੰਟੀ ਤਾਂ ਉਹ ਪਸ਼ੂ ਦੀ ਹੁੰਦੀ ਆ ਕਿ ਜਿਹੜਾ ਸੂਇਆ ਸਵਾਇਆ, ਕਿ ਬਾਈ ਇੰਨਾ ਦੁੱਧ ਕੰਡੇ ਤੇ ਜੋਖਣ ਵਾਲਾ ਤਿਆਰ ਆ, ਸਾਡੀ ਗਾਰੰਟੀ ਆ, ਭਾਵੇਂ ਚਾਰ ਦਿਨ ਚੋ ਕੇ ਲੈ ਜਾ। ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਦਾ ਕੀ ਪਤਾ ਹੁੰਦਾ, ਅਗਲੇ ਦੇ ਘਰੇ ਅਗਲਾ ਸੇਵਾ ਨਾ ਕਰੇ, ਮਗਰਲੇ ਦੀ ਗਾਰੰਟੀ ਕੀ ਕਰੂ? ਗਾਰੰਟੀ ਤਾਂ ਫੇਰ ਗੱਲ ਉੱਥੇ ਹੀ ਆ, ਤਾਜ਼ੇ ਸੂਏ ਪਸ਼ੂ ਦੀ ਹੁੰਦੀ ਆ, ਜਿੱਥੇ ਅਗਲਾ ਠੋਕ ਕੇ ਗਾਰੰਟੀ ਦੇਵੇ ਕਿ ਬਾਈ ਇੰਨਾ ਦੁੱਧ ਕੰਡੇ ਤੇ ਜੋਖ ਲਈ, ਭਾਵੇਂ ਮੇਰੇ ਘਰੇ ਦਸ ਦਿਨ ਚੋਈ ਜਾਈ।
ਇੱਥੇ ਵਾਲਟਰ ਲਾ ਕੇ ਕੱਢ ਕੇ ਸੁਣਾ ਬਾਈ ਇਹਦਾ।
ਹੂੰ ਕਿੰਨੇ ਦੀ?
ਬਾਈ ਇਹਦਾ ਮੁੱਲ ਸੱਤਰ ਹਜ਼ਾਰ ਆ, ਲੈਣ ਦੇਣ ਸਾਢੇ ਸਤਾਹਠ ਹਜ਼ਾਰ ਦੀ।
ਸਾਢੇ ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਆਹ ਵੈਟ ਦੇ ਦੇਣੀ ਆ। ਇਹ ਕਿੰਨੇ ਦੀ?
ਇਹ ਬਾਈ ਮੁੱਲ ਸੱਤਰ ਹਜ਼ਾਰ ਆ, ਲੈਣ ਦੇਣ ਸਾਢੇ ਸਤਾਹਠ ਹਜ਼ਾਰ ਦੀ।
ਅੱਗੇ।
ਇਹ ਵੀ ਦੂਜਾ ਸੂਆ ਸੂੰਦੀ ਵੈੜ ਬਾਈ।
ਹੂੰ
ਪਿਛਲੇ ਸੂਏ ਦਾ ਰਿਕਾਰਡ ਉਹਨਾਂ ਨੇ ਤਾਂ ਦੱਸਿਆ ਬਾਈ ਲੀਟਰ ਦਾ ਬਾਈ, ਜਦੋਂ ਆਪਾਂ ਲਈ ਆ, ਆਪਾਂ ਅਠਾਰਾਂ ਤੋਂ ਵੀਹ ਮੰਨ ਕੇ ਲਈ ਆ ਬਾਈ।
ਹੂੰ ਠੀਕ ਹੈ।
ਹਫ਼ਤੇ ਦੀ ਵੈੜ ਕੱਚੀ ਹੈ।
ਬਾਈ ਕਹਿੰਦਾ ਜੀ ਤੋਂ ਲਈ, ਅਗਲੇ ਕਹਿੰਦੇ ਬਾਈ ਲੀਟਰ ਦੁੱਧ ਚੋਇਆ, ਅਠਾਰਾਂ ਵੀਹ ਮੰਨ ਕੇ ਲਈ, ਅਠਾਰਾਂ ਵੀਹ ਮੰਨ ਕੇ ਕੋਈ ਵੀ ਸੌਦਾ ਕਰ ਲੇ। ਵੈੜ ਕੱਦ 'ਚ ਮੇਰੇ ਹਿਸਾਬ ਨਾਲ ਸਾਰਿਆਂ ਨਾਲੋਂ ਦੋ ਉਂਗਲਾਂ ਵੱਡੀ ਹੋਊਆ, ਦੂਜੀਆਂ ਵੈੜਾਂ ਵੀ ਵੱਡੀਆਂ, ਤਾਂ ਹੀ ਮੈਂ ਕਿਹਾ ਕਿ ਦੋ ਉਂਗਲਾਂ ਦੂਜੀਆਂ ਨਾਲੋਂ ਵੱਡੀ ਹੋਊ ਆ। ਇਹ ਨਾ ਮੰਨਿਓ ਕਿ ਦੂਜੀਆਂ ਨਿੱਕੀਆਂ ਜਿਹੀਆਂ, ਫੇਰ ਤਾਂ ਮੈਂ ਕਹਿਣਾ ਫੁੱਟ ਵੱਡੀ ਜਾਂ ਦੋ ਫੁੱਟ ਵੱਡੀ ਦੂਜੀਆਂ ਨਾਲੋਂ। ਹਾਈਟ 'ਚ ਵੀ ਦੋ ਉਂਗਲਾਂ ਵੱਡੀ ਹੋਊ ਤੇ ਲੈਂਥ 'ਚ ਵੀ ਦੋ ਉਂਗਲਾਂ ਵੱਡੀ ਹੋਊ। ਮੋੜ ਲਾ ਅਠਾਰਾਂ ਵੀਹ ਕਿਲੋ ਦੁੱਧ ਪਿਆ ਜੂ, ਦਿਨ ਹਜੇ ਪਏ ਆ, ਲੈਂਦੀ ਆ।
ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨੂੰ ਕੱਦ ਵੱਡ ਚ ਵੱਡੀ, ਵਜਨ ਚ ਵੱਧ ਆ ਛੇ ਨੰਬਰ ਆ। ਅੱਜ ਦੀ ਵੀਡੀਓ 'ਚ ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜੇ ਕੋਈ ਸੂਈਆਂ ਸਵਾਈਆਂ ਵਹਿੜਾਂ ਲੈਣ ਦਾ ਚਾਹਵਾਨ ਆ, ਪਹਿਲੀਆਂ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ, ਦੋਵਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਵੱਛਾ। ਕਿੰਨੇ ਦੀ ਬਈ ਆਹ?
ਇਹਦਾ ਮੁੱਲ ਬਾਈ ਸੱਤਰ ਹਜ਼ਾਰ ਹੈ, ਲੈਣ ਦੇਣ ਜਮਾਂ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ। ਫੋਨ ਨੰਬਰ ਸਕਰੀਨ ਤੇ ਆ, ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਤਿ ਸ਼੍ਰੀ ਅਕਾਲ।